ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ Mann Bathinde aala। ਇੱਕ ਨਾ ਰਾਤ ਤੋਂ ਬੜੀ ਵੀਡੀਓ ਵਾਇਰਲ ਹੋ ਰਹੀ ਆ ਬਾਈ ਬਰਾੜ ਆਂਡਿਆਂ ਵਾਲੀ ਭਲਾਈ ਜਾਣੇ ਤੋਂ। ਤੁਸੀਂ ਸਾਰਿਆਂ ਨੇ ਦੇਖ ਲਈ, CCTV ਕੈਮਰੇ ਦੀ ਵੀਡੀਓ ਆ ਉਹ। ਇੱਕ ਬਾਈ ਹੋਣੀ ਆਉਂਦੇ ਆ ਗੱਡੀ ਦੇ ਉੱਤੇ, ਉਹ 6 ਟਰੇਆਂ ਆਂਡਿਆਂ ਦੇ ਖਰੀਦਦੇ ਆ ਤੇ ਉਸ ਤੋਂ ਬਾਅਦ ਉਹ ਬਿਨਾਂ ਪੈਸੇ ਗੂਗਲ ਪੇ ਕਰੇ ਚਲੇ ਜਾਂਦੇ ਆ। ਤੇ ਉਹ ਬਾਈ ਦਾ ਕੈਮਰਾ ਲੱਗਿਆ ਹੁੰਦਾ ਤੇ ਉਹ ਕੈਮਰੇ ਤੋਂ ਵੀਡੀਓ ਜਦੋਂ ਅਪਲੋਡ ਕਰਦੇ ਆ, ਉਹ ਵੀਡੀਓ ਸਾਰੇ ਚੈਨਲਾਂ ਤੇ ਸਾਰੇ ਕਿਤੇ ਇੰਨੀ ਕੁ ਵਾਇਰਲ ਹੋ ਜਾਂਦੀ ਆ। ਵੀਡੀਓ ਵਾਇਰਲ ਤੋਂ ਇਲਾਵਾ ਵੀ ਬੜਾ ਵੱਡਾ ਇੱਕ ਮੁੱਦਾ ਅੱਜ ਦੀ ਘੜੀ ਪੰਜਾਬ ਦੇ ਵਿੱਚ ਬਣਿਆ ਰਿਹਾ, ਆਂਡਿਆਂ ਨੂੰ ਲੈ ਕੇ ਟਰੋਲ ਹੋ ਰਹੇ ਆ, ਬਹੁਤ ਵੱਡੇ ਪੱਧਰ ਤੇ ਗੱਲਬਾਤ ਹੋ ਰਹੀ ਹੈ। ਤੇ ਪਰ ਉਹ ਜਿਹੜੇ ਬਾਈ ਸੀ ਆਪਸ ਵਿੱਚ ਦੀ ਇੱਕ ਏਰੀਆ ਦੇ ਹੀ ਸੀਗੇ ਦੋਨਾਂ ਦੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀਡੀਓ ਵਾਇਰਲ ਹੋ ਗਈ, ਬਾਈ ਹੋਰਾਂ ਨੇ ਬਾਈ ਨਾਲ ਸੰਪਰਕ ਕਰਿਆ ਬਰਾੜ ਨਾਲ, ਤੇ ਆਪਸ ਵਿੱਚ ਦੀ ਉਹਨਾਂ ਦੀ ਬੈਠ ਕੇ ਸਮਝੌਤਾ ਹੋ ਗਿਆ, ਜੋ ਵੀ ਜਾਂ ਭੁਲੇਖਾ ਹੋ ਗਿਆ ਜਾਂ ਗਲਤੀ ਹੋ ਗਈ, ਜੋ ਵੀ ਗੱਲਬਾਤ ਉਹਨਾਂ ਨੇ ਆਪਸ ਵਿੱਚ ਦੀ ਉਹਨਾਂ ਦੇ ਕੰਪਰੋਮਾਈਜ਼ ਹੋ ਚੁੱਕਿਆ। ਆਪਾਂ ਬਾਈ ਹੋਰਾਂ ਨਾਲ ਗੱਲ ਵੀ ਕਰ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਜੀ।
ਅੱਛਾ ਬਾਈ, ਕੀ ਇਹ ਸਾਰਾ ਕੀ ਕਹਾਣੀ ਵਾਪਰ ਗਈ, ਕੀ ਭੁਲੇਖਾ ਲੱਗ ਗਿਆ ਜਾਂ ਗਲਤੀ ਹੋ ਗਈ, ਕੀ ਹੋ ਗਿਆ?
ਇਹ ਨਾ ਬਾਈ ਰਾਤ ਅਸੀਂ ਆਂਡੇ ਲੈ ਕੇ ਸੀ ਇੱਥੋਂ 6 ਟਰੇਆਂ, ਤੇ ਉਹ ਨਾ ਮੰਨ ਲਓ ਇੱਕ ਸਕੈਨਰ ਤੇ ਇਹਨਾਂ ਦੇ ਪੈਸੇ ਹੋਏ ਨਹੀਂ।
ਹਾਂ ਹਾਂ, ਠੀਕ ਹੈ।
ਤੇ ਉਹ ਨਾਲ ਜਿਹੜਾ ਮੇਰਾ ਮੁੰਡਾ ਸੀਗਾ ਉਹ ਕਹਿੰਦਾ ਵੀ ਆਪਣੇ ਸਕੈਨਰ ਤੇ ਪੈਸੇ ਹੋ ਗਏ ਕਹਿੰਦਾ, ਤੇ ਚੱਲੀਏ।
ਠੀਕ ਹੈ।
ਤੇ ਮੈਂ ਕਿਹਾ ਚਲੋ ਠੀਕ ਹੈ।
ਹਾਂ,
ਤੇ ਅਸੀਂ ਜਾ ਵੜੇ ਉੱਥੋਂ ਹੀ। ਉਹ ਤੋਂ ਬਾਅਦ ਕੋਈ 20-25 ਮਿੰਟਾਂ ਬਾਅਦ ਉਹ ਪੇਮੈਂਟ ਮੰਨ ਲਓ 2100 ਰੁਪਇਆ ਸਾਨੂੰ ਇੱਧਰ ਨਹੀਂ ਆਈ, ਸਾਨੂੰ ਵਾਪਸ ਆ ਗਏ।
ਨਹੀਂ, ਇਹ ਤਾਂ ਇੱਕ ਸਕੈਨਰ ਤੁਹਾਡੇ ਕੋਲ ਲਿਜਾਂਦਾ ਉਹ ਤੇ ਨਹੀਂ ਹੁੰਦੀ, ਦੂਜਾ ਸਕੈਨਰ ਇਹ ਚੱਕਣ ਆਉਂਦਾ, ਜਦੋਂ ਇਹ ਚੱਕ ਕੇ ਤੁਰਦਾ ਉਦੋਂ ਨੂੰ ਤੁਸੀਂ ਗੱਡੀ ਤੋਰ ਲੈਂਦੇ ਹੋ।
ਜਦੋਂ ਨੂੰ ਮੰਨ ਲਓ ਵੀ ਇਹ ਚੱਕਣ ਆਉਂਦਾ, ਉਹ ਨਾਲ ਵਾਲਾ ਮੁੰਡਾ ਮੈਨੂੰ ਕਹਿੰਦਾ ਵੀ ਆਪਣੇ ਪੈਸੇ ਹੋ ਗਏ। ਉਹ ਤੋਂ ਬਾਅਦ ਅਸੀਂ ਤੁਰ ਗਏ।
ਹੂੰ, ਠੀਕ ਹੈ।
ਉਹ ਤੋਂ ਬਾਅਦ ਤੁਰ ਗਏ। ਉਹ ਤੋਂ ਬਾਅਦ ਜੋ ਅਸੀਂ ਜਾ ਵੜੇ ਜੀ, ਉਹ ਉਦੋਂ ਅੱਧੇ ਘੰਟੇ ਬਾਅਦ ਉਹ ਪੈਸੇ ਮੈਨੂੰ ਸਾਨੂੰ ਪੁੱਠੇ ਆ ਗਏ।
ਹਾਂ
ਤੇ ਉਹ ਬਾਈ ਮੈਨੂੰ ਕਹਿੰਦਾ ਯਾਰ ਪੈਸੇ ਤਾਂ ਆਪਾਂ ਨੂੰ ਵਾਪਸ ਆ ਕੇ ਗਏ ਨਹੀਂ। ਮੈਂ ਕਿਹਾ ਚੱਲ ਯਾਰ ਆਪਾਂ ਪੁੱਠੇ ਚੱਲਦੇ ਹਾਂ।
ਹਾਂ
ਅਸੀਂ ਇੱਥੇ ਪੁੱਠੇ ਆਏ। ਜਦੋਂ ਪੁੱਠੇ ਆਏ ਫਾਰਮ ਬੰਦ ਸੀਗਾ ਜੀ।
ਹਾਂ
ਤੇ ਫਿਰ ਬਾਈ ਦਾ ਨੰਬਰ ਸਾਡੇ ਕੋਲ ਹੈ ਨਹੀਂ ਸੀ। ਫਿਰ ਅਸੀਂ ਬਾਹਰ ਬੋਰਡ ਲੱਗਿਆ ਇੱਕ ਬਰਾੜ ਦੇਸੀ ਉਹ ਤੋਂ ਬਾਅਦ ਸਾਨੂੰ ਵੀਡੀਓ ਦਾ ਨਹੀਂ ਪਤਾ ਸੀ।
ਹਾਂ। ਨਹੀਂ, ਉਦੋਂ ਤੱਕ ਵੀਡੀਓ ਵਾਇਰਲ ਹੋ ਚੁੱਕੀ ਸੀ।
ਅਸੀਂ ਆ ਕੇ ਬਾਈ ਨੂੰ ਫੋਨ ਕੀਤਾ।
ਅੱਛਾ, ਤੁਹਾਨੂੰ ਨਹੀਂ ਪਤਾ, ਠੀਕ ਹੈ।
ਅਸੀਂ ਆਖਿਆ ਬਾਈ ਜੀ ਐਂ ਕਰਕੇ ਅਸੀਂ 6 ਟਰੇਆਂ ਲੈ ਕੇ ਗਏ ਸੀਗੇ ਤੇ ਉਹ ਪੇਮੈਂਟ ਤੁਹਾਡੇ ਕੋਲੇ ਨਹੀਂ ਆਈ ਤੇ ਸਾਡੇ ਕੋਲੇ ਵਾਪਸ ਆ ਗਈ ਤੇ ਉਹ ਅਸੀਂ ਪੇਮੈਂਟ ਦੇਣੀ ਹੈ।
ਹਾਂ
ਤੇ ਬਾਈ ਕਹਿੰਦਾ ਯਾਰ ਹੁਣ ਤਾਂ ਅਸੀਂ ਵੀਡੀਓ ਵਾਇਰਲ ਕਰਤੀ, ਤੁਸੀਂ ਕਹਿੰਦਾ ਵੀਡੀਓ ਵੇਖ ਕੇ ਆਏ ਆ। ਮੈਂ ਕਿਹਾ ਅਸੀਂ ਵੀਡੀਓ ਵੇਖ ਕੇ ਨਹੀਂ ਆਏ, ਅਸੀਂ ਤਾਂ ਵੈਸੇ ਹੀ ਆਏ ਸੀਗੇ।
ਹਾਂ ਹਾਂ
ਤੇ ਫਿਰ ਬਾਈ ਕਹਿੰਦਾ ਸੁਬਾਹ ਗੱਲ ਕਰ ਲਾਂਗੇ। ਤੇ ਫਿਰ ਮੈਂ ਕਿਹਾ ਜੀ ਆਪਣੇ ਗੁਰਚਰਨ ਸਿੰਘ ਸੰਧੂ ਸਰਪੰਚ ਸਾਹਿਬ ਭਲਾਈਆਂ ਦੇ ਅਕਾਲੀ ਦਲ ਵੱਲੋਂ, ਮੈਂ ਕਿਹਾ ਉਹਨਾਂ ਨਾਲ ਗੱਲ ਕਰਾ ਦਿੰਦੇ ਹਾਂ, ਤੁਸੀਂ ਉਹਨਾਂ ਨਾਲ ਗੱਲ, ਕਹਿੰਦੇ ਉਹਨਾਂ ਨਾਲ ਗੱਲ ਕਰਾ ਦਿਓ ਚਲੋ, ਤੇ ਅਸੀਂ ਵੀਡੀਓ ਡਿਲੀਟ ਹੁਣੇ ਹੀ ਕਰ ਦਿੰਦੇ ਹਾਂ।
ਹਾਂ ਹਾਂ
ਤੇ ਅਸੀਂ ਉਹਨਾਂ ਨੂੰ ਫੋਨ ਲਾਇਆ, ਉਹ ਬਾਈ ਜੀ ਸੁੱਤੇ ਪਏ ਸੀ, ਘਰੋਂ ਫੋਨ ਚੱਕਿਆ, ਉਹ ਕਹਿੰਦੇ ਵੀ ਬਾਈ ਸਰਪੰਚ ਸਾਹਿਬ ਸੁੱਤੇ ਪਏ ਆ ਤੇ ਤੁਸੀਂ ਸੁਬਾਹ ਆ ਜਾਓ।
ਹਾਂ ਹਾਂ ਹੂੰ
ਫਿਰ ਅਸੀਂ ਉਹ ਤੋਂ ਬਾਅਦ ਰਾਤ ਮੁੜ ਗਏ, ਫਿਰ ਸੁਬਾਹ ਆਏ ਹਾਂ। ਸੁਬਾਹ ਅਸੀਂ ਸਰਪੰਚ ਸਾਹਿਬ ਨਾਲ ਵੀ ਗੱਲ ਕਰ ਲਈ, ਉਹਨਾਂ ਨੇ ਇਹਨਾਂ ਨੂੰ ਫੋਨ ਵੀ ਕਰਤਾ ਸੀ।
ਹੂੰ ਹਾਂ।
ਬਾਕੀ MLA Pritam ਕੋਟ ਭਾਈ ਨਾਲ ਵੀ ਗੱਲ ਕਰਾਤੀ ਸੀ, ਕੋਟ ਭਾਈ ਸਾਹਿਬ ਨੂੰ ਵੀ ਫੋਨ ਕਰਤਾ ਸੀ। ਤੇ ਕੋਈ ਗੱਲ ਨਹੀਂ, ਭੁਲੇਖਾ ਪੈ ਗਿਆ
ਪਤੰਦਰੋਂ ਆਂਡਿਆਂ ਪਿੱਛੇ MLA ਸਾਹਿਬ ਨੂੰ ਵਿੱਚ ਪਾਉਣਾ ਪੈ ਗਿਆ। ਨਾ, ਅਸਲ ਦੇ ਵਿੱਚ ਜੇ ਗੱਲ ਕਰੀਏ ਤੁਹਾਡਾ ਆਂਡਿਆਂ ਦਾ ਆਪਦਾ ਵੀ ਕਾਰੋਬਾਰ ਆ,
ਸਾਡੇ ਕੋਲੇ। ਹਾਂ ਹੈਗਾ ਫਾਰਮ ਜੀ ਬਲੈਲਰ।
ਤੁਹਾਨੂੰ ਇੱਥੋਂ ਆਂਡੇ ਲੈਣ ਦੀ ਕੀ ਲੋੜ ਪੈ ਗਈ ਫਿਰ?
ਉਹ ਸਾਡੇ ਕੋਲੇ ਆਂਡੇ ਵਾਲਾ ਨਹੀਂ, ਸਾਡੇ ਕੋਲੇ ਬਲੈਲਰ ਆ ਜੀ, ਬਲੈਲਰ ਫਾਰਮ ਆ ਸਾਡੇ ਕੋਲੇ।
ਅੱਛਾ, ਬਲੈਲਰ ਆ ਤੁਹਾਡਾ, ਪੋਲਟਰੀ ਫਾਰਮ ਆ।
ਹਾਂਜੀ ਹਾਂਜੀ
ਤੁਹਾਡੀ ਜਦੋਂ ਵੀਡੀਓ ਵਾਇਰਲ ਹੋਈ ਤੜਕੇ ਤੜਕੇ ਮੈਂ ਦੇਖਿਆ ਤੁਹਾਡੇ ਬਾਰੇ ਮੇਰੇ ਕੋਲ ਸਾਰਾ ਪਹੁੰਚ ਗਿਆ ਡਾਟਾ ਵੀ ਭਾਈ ਆਹ ਬੰਦੇ ਦਾ ਨਾਂ ਗਾ, ਆਹ ਇੱਥੇ ਰਹਿੰਦਾ, ਆਹ ਕੰਮ ਹੈ ਇਹਦਾ, ਆਹ ਕਾਰ ਹੈ।
ਹਾਂਜੀ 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 ਹਾਂਜੀ
ਮੈਂ ਕਿਹਾ ਯਾਰ ਬਾਈ ਇਹ ਕਿਵੇਂ ਕਿਸੇ ਦਾ ਕਿਹਦਾ ਜੀ ਕਰਦਾ, ਜਾਂ ਤਾਂ ਬਾਈ ਨੂੰ ਕੈਮਰੇ ਦਾ ਨਹੀਂ ਪਤਾ ਹੋਣਾ ਜਾਂ ਪੈਗ ਪੁੱਗ ਲੱਗਿਆ ਹੋਣਾ ਜਾਂ ਕੋਈ ਗੱਲਬਾਤ ਇਦਾਂ ਦੀ ਹੋਈ ਹੋਣੀ ਆ।
ਬਾਕੀ ਹਾਂਜੀ, ਨਹੀਂ ਨਹੀਂ, ਪੈਗ ਬੁੱਕ ਤਾਂ ਆਪਾਂ ਲਾਉਂਦੇ ਨਹੀਂ। ਬਾਕੀ ਆਪਣਾ ਕੋਈ ਪਿੰਡਾਂ ਦਾ ਨਹੀਂ, 1 ਕਿਲੋਮੀਟਰ ਦਾ ਪਿੰਡ ਦਾ ਫਰਕ ਹੈ ਜੀ।
ਹਾਂ ਹਾਂ, ਮੈਨੂੰ ਪਤਾ, ਮੈਂ ਏਰੀਆ ਦਾ ਬੰਦਾ।
ਬਾਕੀ ਭਲਾਈਆਂ 'ਚ ਆਪਣੀਆਂ ਰਿਸ਼ਤੇਦਾਰੀਆਂ ਸਾਰੀਆਂ ਹੀ, ਮੰਨ ਲਓ ਵੀ ਸਾਹਿਬ ਚੰਦ ਤੇ ਭਲਾਈਆਂ ਦਾ ਕੋਈ ਬਹੁਤਾ ਲੰਮੇ ਚੌੜੇ ਦਾ ਫਰਕ ਨਹੀਂ, 1 ਕਿਲੋਮੀਟਰ ਦਾ ਹੀ ਹੈ।
ਹੂੰ ਹੂੰ ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਵੀ ਇਹਨੇ ਵੀ ਕਾਹਲ ਕਰੀ, ਜਲਦੀ ਕਰੀ, ਵੀਡੀਓ ਵਾਇਰਲ ਕਰਨ ਲੱਗਿਆ?
ਉਹ ਬਾਈ ਜੀ, ਬਾਈ ਹੋਰਾਂ ਨਾਲ ਪਹਿਲਾਂ ਵੀ ਮੰਨ ਲਓ ਵੀ ਇੱਕ ਦੋ ਵਾਰੀ ਹੋਇਆ, ਜਿਵੇਂ ਇੱਕ ਦੋ ਬੰਦੇ ਪਹਿਲਾਂ 1.5 ਕੁਆਂਟਲ ਕੇ ਕੁਆਂਟਲ ਬਲੈਲਰ ਮੀਟ ਕਟਾ ਕੇ ਰੱਖ ਗਏ ਸੀਗੇ, ਉਦੋਂ ਕੈਮਰੇ ਨਹੀਂ ਲੱਗੇ ਸੀ, ਉਦੋਂ ਬਾਅਦ ਉਹ ਲੈਣ ਨਹੀਂ ਆਏ।
ਹੂੰ ਹਾਂ, ਮੀਟ ਦਾ ਵੀ ਕਰਕੇ। ਹੂੰ ਹੂੰ
ਪਹਿਲਾਂ ਹੋਇਆ ਵਾ, ਉਹਨਾਂ ਨੇ ਤਾਂ ਫਿਰ ਆਪਦੇ ਹਿਸਾਬ ਨਾਲ ਕਰਤੀ ਵੀ ਪਹਿਲਾਂ ਵੀ ਆਪਣੇ ਨੂੰ ਕੀ ਪਤਾ ਵੀ ਬੰਦੇ ਕਿਹੋ ਜਿਹੇ ਸੀ, ਆਉਣ ਨਾ ਆਉਣ, ਤਾਂ ਕਰਕੇ ਕਰਤੀ।
ਹੂੰ ਹੂੰ ਅੱਜ ਕੱਲ੍ਹ ਤਾਂ ਬਾਈ ਤਸੱਲੀ ਨਾਲ ਤੁਰਨਾ ਚਾਹੀਦਾ। ਚਲੋ ਹੋ ਸਕਦਾ ਹਨਾ ਤੁਹਾਡਾ ਜਾਂ ਭੁਲੇਖਾ ਬਾਈ, ਅੱਜ ਕੱਲ੍ਹ ਤਾਂ ਮਿੰਟ 'ਚ ਨੰਬਰ ਗੱਡੀ ਦਾ ਨਿਕਲ ਆਉਂਦਾ, ਕੈਮਰੇ ਪਤਾ ਹੀ ਨਹੀਂ ਕਿੱਥੇ ਆ, ਤਾਂ ਜਲਦੀ ਦਾ ਗੁਪਤ ਵੀ ਲਾਈ ਬੈਠੇ ਆ ਬੰਦੇ ਹਨਾ, ਤੇ ਹਾਂ
ਹਾਂਜੀ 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 ਹਾਂਜੀ। ਬਾਕੀ ਉਹ ਗਰੀਬ ਬੰਦੇ ਨੂੰ ਮੰਨ ਲਓ ਵੀ ਜਦੋਂ ਉਹਦੀ ਤਨਖਾਹ ਮੰਨ ਲਓ 5-6 ਹਜ਼ਾਰ ਰੁਪਏ ਤਨਖਾਹ ਹੁੰਦੀ ਹੈ, 2100 ਰੁਪਏ ਉਹ ਸਿਰ ਪੈਂਦਾ, ਉਹ ਵਿਚਾਰਾ ਰੋਂਦਾ, ਉਹਦਾ ਕਰਕੇ ਅਸੀਂ ਫਿਰ ਨਾਲ ਦੀ ਨਾਲ ਹੀ ਵਾਪਸ ਹੋ ਗਏ, ਅਸੀਂ ਘਰੇ ਵੀ ਨਹੀਂ ਗਏ, ਰਾਹ 'ਚ ਹੀ ਵਾਪਸ ਮੁੜੇ।
ਉਹਦੇ ਸਿਰ ਪੈਂਦੇ ਹੋਣਗੇ। ਹੂੰ ਬਾਕੀ ਬਾਈ ਉਹਦਾ ਜੋ ਹੋ ਗਿਆ ਪ੍ਰਮਾਤਮਾ ਨੂੰ ਪਤਾ, ਪਰ ਬਾਈ ਵਧੀਆ ਰੱਜਿਆ ਪੁੱਜਿਆ ਬੰਦਾ ਗਾ, ਸ਼ਹਿਰ 'ਚ ਰਹਿੰਦਾ ਬਠਿੰਡੇ, ਕੋਈ ਮਾੜੀ ਧੀੜੀ ਗੱਲ ਨਹੀਂ, ਵਧੀਆ ਨਾ ਬਲੈਲਰ ਦਾ ਕੰਮ ਹੈ। ਘੱਟੋ ਘੱਟ ਨਾ ਮੈਂ ਗਲਤ ਨਾ ਹੋਵਾਂ ਤਾਂ 100 ਏਕੜ ਦੇ ਲਗਭਗ ਰਾਜਸਥਾਨ 'ਚ ਪੈਲੀ ਵੀ ਹੈ ਨਾ, ਤੇ ਰਾਜਸਥਾਨ ਨੰਬਰ ਗੱਡੀ ਸੀ ਉਹ ਜਿਹੜੀ ਗੱਡੀ ਤੇ ਤੁਸੀਂ ਸਵਾਰ ਹੋ ਕੇ ਆਏ ਸੀ, ਸਹੀ ਹੈ ਨਾ?
ਹਾਂਜੀ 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 ਹਾਂਜੀ।
ਸਾਰਾ ਬਾਇਓਡਾਟਾ ਬਾਈ ਪਹੁੰਚ ਜਾਂਦਾ ਅੱਜ ਕੱਲ੍ਹ। ਚਲੋ ਜੋ ਵੀ ਹੋਇਆ ਬਾਈ ਨਾਲ ਵੀ ਆਪਾਂ ਗੱਲ ਕਰਦੇ ਹਾਂ। ਬਰਾੜ ਸਾਹਿਬ, ਤੁਸੀਂ ਚਰਚਾ 'ਚ ਰਹਿੰਦੇ, ਕਦੇ ਤੁਹਾਡਾ ਕੋਈ ਮੀਟ ਵੱਢ ਕੇ ਸੁਟਾ ਗਿਆ, ਕਦੇ ਤੁਹਾਡਾ ਕੁਛ ਹੋ ਗਿਆ, ਕਦੇ ਕੁਛ, ਕੀ ਗੱਲ ਹੈ, ਕੀ ਹੈ, ਕਦੇ ਜਾਣ ਕੇ ਤਾਂ ਨਹੀਂ ਕਰੀ ਜਾਂਦੇ?
ਨਹੀਂ ਬਾਈ, ਜਾਣ ਕੇ ਅੱਗੇ ਲੋਕ ਸਾਨੂੰ ਗੱਪ ਸਮਝਦੇ ਸੀ, ਅੱਗੇ ਸਾਡੇ ਮੁਰਗੇ ਵਢਾ ਕੇ ਜਾ ਵੜਿਆ, ਅਗਲਾ ਕਹਿੰਦਾ ਕਿ ਥਾਂ ਫੇਮਸ ਹੋਣ ਦੇ ਮਾਰੇ ਜਾਣ ਕੇ ਕੀਤੀ ਇਹ ਗੱਲ।
ਹੂੰ ਹੂੰ
ਇਹ ਤੋਂ ਬਾਅਦ ਸਾਡੇ ਸੀਸੀਟੀਵੀ ਕੈਮਰੇ ਲੱਗੇ, ਇੱਕ ਦੋ ਵਾਰੀ ਪਹਿਲਾਂ ਵੀ ਹੋਈ ਆ ਬਾਈ, ਦੋ ਟਰੇਆਂ ਲੰਬਾਈਆਂ ਹੋ ਉੱਥੇ ਗੱਡੀ ਥੱਲੇ, ਅੱਧੇ ਕੈਮਰਾ ਹੈ ਨਹੀਂ ਆਪਣਾ ਇੱਥੇ ਸੀਗਾ, ਲੈ ਕੇ ਟਰੇਆਂ ਉਹ ਪੈਸੇ ਲੈਣ ਜਾ ਵੜਿਆ, ਉਹਦੇ ਮਾਰਿਆ ਗੇਅਰ ਤੇ ਲੰਘ ਗਿਆ।
ਹੂੰ ਹੂੰ ਹੂੰ
ਤੇ ਜਦੋਂ ਮੈਂ ਕੁਜਰਤੀ ਨਾਲ ਕੈਮਰੇ ਤੇ ਹੀ ਬੈਠਾ ਸੀਗਾ, ਵੇਖੀ ਜਾਂਦਾ ਇਹਦਾ ਮੋਬਾਈਲ ਇੱਥੇ ਪਿਆ ਸੀਗਾ।
ਹੂੰ
ਜਦੋਂ ਬਾਈਆਂ ਨੇ ਰਾਖੀ ਤੇ ਪਹਿਲਾਂ ਪਰਲੇ ਪਾਸੋਂ ਚੱਕੇ ਆਂਡੇ, ਬਾਅਦ ਚ ਇੱਧਰੋਂ ਚੱਕੇ, ਚੱਕ ਕੇ ਟਰੇ ਦੇ ਵਿੱਚੋਂ ਇਹ ਖੜਾ ਦੂਜਾ ਸਕੈਨਰ, ਜਦ ਬਾਈ ਨੇ ਗੇਅਰ ਗੱਡੀ ਐਡੀ ਸਪੀਡ ਨਾਲ ਕੱਢੀ ਵੀ।
ਇਹ ਰਾਤ ਇਹਨਾਂ ਦੀ ਗੱਲ ਕਰਦੇ ਹੋ?
ਹਾਂ, ਇਹਨਾਂ ਦੀ ਗੱਲ ਕਰ।
ਇਹ ਹੁਣ ਜੋ ਮਰਜ਼ੀ ਕਹੇ, ਤੁਸੀਂ ਕਹਿੰਦੇ ਭੱਜੇ ਆ।
ਹਾਂ, ਮੈਂ ਕਹਿੰਦਾ ਭੱਜੇ ਸੀਗੇ, ਪਰ ਕੁਝ ਗਲਤੀ ਮੰਨ ਲਈ ਬੰਦਿਆਂ ਨੇ, ਪਰ ਇਹ ਵੀ ਐਡੀ ਵੱਡੀ ਗੱਲ ਆ ਬਸ।
ਹਾਂ ਨਹੀਂ ਬਾਈ, ਮੰਨਦੇ ਹੋ ਆਪਣੀ ਗਲਤੀ? ਮੰਨਦੇ ਹੋ?
ਉਹ ਜਦੋਂ ਮੰਨ ਲਓ ਵੀ ਸਾਡੇ ਕੋਲੇ ਜਦੋਂ ਪੈਸੇ ਨਹੀਂ ਆਏ, ਅਸੀਂ ਵਾਪਸ ਪੈਸੇ ਤਾਂ ਦੇਣੇ ਹੀ ਦੇਣੇ ਸੀ ਬਈ, ਇੱਕੋ ਪਿੰਡ ਦੇ ਆ, ਕੋਈ
ਨਹੀਂ ਆਪਣੀ ਗਲਤੀ ਮੰਨਦੇ ਹੋ ਤੁਸੀਂ? ਨਹੀਂ,
ਨਹੀਂ ਨਹੀਂ,
ਸਾਡੇ ਪਿੰਡ ਦਾ ਫਰਕ ਨਹੀਂਗਾ।
ਤੁਹਾਡੇ ਮੂੰਹ ਤੇ ਬੰਦਾ ਕਹੀ ਜਾਂਦਾ, ਤੁਸੀਂ ਹੁਣ ਜਿਵੇਂ ਤੁਹਾਡਾ ਗਲਤੀ ਤੇ ਨਿਬੜੇ, ਗਲਤੀ ਮੰਨਦੇ ਹੋ ਆਪਦੀ?
ਉਹ ਚੱਲ ਇਹ ਬਾਈ ਉਹ ਜਿਵੇਂ ਮਰਜ਼ੀ ਲਾ ਲੈਣ, ਪਰ ਇਹੋ ਜੀ ਮਤਲਬ ਵੀ ਅਸੀਂ ਕੋਈ 2100 ਰੁਪਏ ਲੈ ਕੇ ਨਹੀਂ ਭੱਜੇ, ਇੱਕੋ ਪਿੰਡ ਦੇ, ਇੱਕੋ ਸਾਰਾ ਕੁਝ।
ਗਲਤੀ ਤਾਂ ਹੈਗੀ ਆ ਬਾਈ ਇਹ ਬੰਦੇ ਦੀ।
ਮੈਂ ਪਹਿਲਾਂ ਦੱਸ ਕਿਹੜੇ ਰੱਜਿਆ ਪੁੱਜਿਆ ਬੰਦਾ
ਹਾਂ ਵੀ ਹਾਂ, ਐ ਨਹੀਂ ਕੋਈ
ਹਾਂ,
ਉਹ। ਚਲੋ ਕੁਛ ਹੀ ਲਾ ਲਓ ਯਾਰ, ਚੱਲ
2100 ਰੁਪਏ ਅਸੀਂ ਗਰੀਬ ਬੰਦੇ ਨੂੰ ਥੋੜ੍ਹੀ ਦੇਣੇ ਸੀਗੇ।
ਕੁਛ ਵੀ ਲਾ ਲਓ, ਜਾਂ ਗਲਤੀ ਤਾਂ ਮੰਨੀਆਂ, ਚੱਲ ਕੇ ਆ ਗਿਆ ਬੰਦਾ,
ਹੁਣ ਜਦੋਂ ਤੇਰੇ ਕੋਲ ਚੱਲ ਕੇ ਆ ਗਿਆ, ਚੱਲ
ਰਾਤ ਵੀ ਆਏ
ਨੀਵਾਂ ਹੋ ਗਿਆ, ਆ ਗਿਆ ਬਾਈ ਯਾਰ, ਕੁਛ ਲਾ ਲਓ
ਕੇ ਆ ਗਿਆ, ਕੁਛ ਹੀ ਲਾ ਲਓ। ਚਲੋ ਉਹ ਵੀਡੀਓ ਤੈਨੂੰ ਵੀ ਨਹੀਂ ਪਤਾ ਇੰਨੀ ਵਾਇਰਲ ਹੋ ਜੂ ਹਾਂ, ਉਹ ਸਾਰੇ ਚੈਨਲਾਂ ਨੇ ਭਾਈ ਉਹ ਵੀਡੀਓ।
ਨਾ, ਆਪਾਂ ਨੂੰ ਪਤਾ ਸੀ ਬਾਈ ਯਾਰ।
ਅੱਛਾ ਫੇਰ ਭਾਈ ਇਹਨਾਂ ਉਸ ਤੋਂ ਬਾਅਦ ਤੂੰ ਨਾਲ ਦੀ ਨਾਲ ਵੀਡੀਓ ਕੱਢੀ?
ਨਾਲ ਦੀ ਨਾਲ ਮੈਂ ਕੈਮਰੇ ਤੇ ਬੈਠਾ ਸੀ ਬਾਈ, ਨਾਲ ਦੀ ਨਾਲ ਹੀ ਆਪਾਂ ਕੈਮਰੇ ਵੇਖੀ ਜਾਂਦੇ ਆਨਲਾਈਨ, ਮੈਂ ਇਹਨਾਂ ਨਾਲ ਗੱਲ ਕਰੀ ਜਾਂਦਾ ਸੀਗਾ ਆਹ ਬੰਦਾ।
ਹਾਂ, ਅੱਛਾ ਕੈਮਰੇ ਤੇ ਘਰੇ ਵੜੇ ਘਰੇ। ਅੱਛਾ ਆਹ ਬੰਦਾ ਸੀ ਉਹ, ਆਹ ਇਹਦਾ ਮਫਲਰ ਉਹ ਬਾਈ ਜਿਹੜਾ ਸਾਰੀ ਦੁਨੀਆ ਤੇ ਛਾਇਆ ਪਿਆ। ਅੱਛਾ ਹਾਂ ਹਾਂ
ਇਹਨਾਂ ਨੂੰ ਤਾਂ ਬੰਦੇ ਦਾ ਇਹ ਨਹੀਂ ਪਤਾ ਸੀ, ਇੱਕ ਭਲਾਈਆਂ ਤੋਂ ਮੈਂਬਰ ਸਾਹਿਬ ਆਏ ਸੀ ਨਾਲ, ਤੇ ਇਹ ਤਾਂ ਉਹ ਮੈਂਬਰ ਸਾਹਿਬ ਨੂੰ ਆਖੀ ਤੇ ਇਹ ਵੀ ਸੀਗੇ ਨਾਲ ਰਾਤ,
ਉਹ ਫਿਰ ਬਾਈ ਯਾਰ ਇਹ ਤਾਂ ਫਿਰ ਪਰਦੇਸੀ
ਅੱਛਾ
ਪਤਾ ਨਹੀਂ ਸੀ ਨਾ ਇਹਨਾਂ ਨੂੰ।
ਬੰਦਾ, ਇਹਨੂੰ ਹੁਣ ਕੀ ਪਤਾ ਹਨਾ।
ਹਾਂ,
ਇਹ ਤਾਂ ਹੁਣ ਯਾਰ ਇਹਨਾਂ ਨੂੰ ਤਾਂ ਹੁਣ ਮੈਂ ਇਹਨਾਂ ਨਾਲ ਲੜਨ ਲੱਗ ਗਿਆ, ਮੈਂ ਕਿਹਾ ਯਾਰ ਤੂੰ
ਛੇ ਟਰੇ ਇੰਨੀਆਂ ਕਰਨੀਆਂ ਕੀ ਸੀ ਤੁਸੀਂ?
ਅਸੀਂ ਪਹਿਲਾਂ ਵੀ ਇੱਥੋਂ ਲੈ ਕੇ ਗਏ ਜੀ ਇੱਕ ਦੋ ਵਾਰੀ, ਦੋ ਦੋ ਤਿੰਨ ਤਿੰਨ ਟਰੇਆਂ ਜੀ। ਉਹ ਜੇ ਤੇ ਫਿਰ ਰੋਜ਼
ਨਹੀਂ, ਪਤਾ ਕੀ ਚੱਕਰ ਆ, ਮੈਂ ਇਹਦੇ ਨਾਲ ਲੜੀ ਗਿਆ ਬਾਈ ਫੋਨ ਲਾ ਕੇ।
ਹਾਂ,
ਮੈਂ ਕਿਹਾ ਤੂੰ ਯਾਰ ਤੂੰ ਦਿੱਤੇ ਕਿਉਂ, ਪਹਿਲਾਂ ਮੈਂ ਪੈਸੇ ਲੈ ਕੇ ਫੇਰ ਗੱਡੀ ਦੇ ਵਿੱਚ ਰੱਖਣੇ। ਮੈਨੂੰ ਨਾ ਬਾਈ ਜੀ ਮੈਨੂੰ ਧੱਕੇ ਨਾਲ ਉਠਾ ਲਈ, ਮੈਂ ਦੂਸਰੀ ਟਰੇ ਉਠਾਣੇ ਗਿਆ, ਆਦਾ ਕਿ ਆਪਦਾ ਉਹ ਦੂਸਰਾ ਆਦਮੀ ਆ ਕੇ ਪਿੱਛੇ ਉਹ ਉਧਰ ਬਹਿ ਗਿਆ ਆ ਕੇ ਗੱਡੀ ਦੇ ਵਿੱਚ।
ਹੁਣ ਤੁਹਾਡੇ ਸਾਰੀਆਂ ਗੱਲਾਂ ਪਤਾ ਕਲੀਅਰ ਹੋ ਗਈਆਂ ਨਾ? ਕਿਹੜੇ ਤੂੰ ਕਹੀ ਜਾ ਬਈ ਆਏ ਠਾ ਲਈਏ, ਕਹਿੰਦਾ ਬਾਈ ਨਹੀਂ ਅਸੀਂ ਤਾਂ 28 ਸਕੈਨਰ ਤੇ ਵਾਪਸ ਆ
ਕਲੀਅਰ ਹੋ ਗਈ ਬਾਈ।
ਤੇ ਸਾਡੇ ਨਾਲ ਵੀ ਬਈ ਐ ਹੋਈ ਹੈ, ਸਾਡੇ ਕੋਲੋਂ ਮੰਨ ਲਓ ਵੀ ਬਲੈਲਰ ਲੈ ਕੇ ਮੁਰਗਾ ਲੈ ਕੇ ਤੇ ਉਸ ਤੋਂ ਬਾਅਦ ਅਗਲਾ ਗੇਅਰ ਮਾਰ ਕੇ ਤੁਰ ਜਾਂਦਾ ਜੀ।
ਗਏ। ਪਰ ਤੁਸੀਂ ਤਾਂ ਸਮਝਦਾਰ ਸੀ। और ਅੱਗੇ ਸੇ तो नहीं देगा ऐसा,
ਅਸੀਂ ਗਾਂਹ
नहीं जी नहीं,
पहला पैसे लेगा।
ਨੂੰ ਬੰਦੇ ਨੂੰ ਕਹਤਾ ਪਹਿਲਾਂ ਪੈਸੇ ਲੈਣੇ ਆ।
हाँ पहले पैसा लेंगे हम, उसके बाद हम लेंगे।
हाँ ठीक है,
हाँ ठीक है।
ਗਲਤੀ ਮਾਫ ਕਰਤੀ।
गलती माफ कर दी इसकी जो इसने किया। वैसे तो आपके साथ हुआ, आप बताओ।
ਉਹ ਹਮਾਰੇ ਸਾਥ ਵੀ ਐਸੀ ਹੁਆ ਹੈ ਦੋ ਤਿੰਨ ਵਾਰ, ਸਾਡੇ ਨਾਲ ਦੋ ਤਿੰਨ ਵਾਰੀ ਐਂ ਹੋਇਆ, ਘੱਟੋ ਘੱਟ ਤਿੰਨ ਚਾਰ ਵਾਰੀ ਹੋ ਗਿਆ ਕਿ ਬੰਦੇ ਮੀਟ ਲੈ ਕੇ ਭੱਜ ਗਏ ਤੇ ਉਦੋਂ ਬਾਅਦ ਪੈਸੇ ਦੇ ਕੇ ਨਹੀਂ ਗਏ।
हाँ
ਬਾਅਦ ਚ ਅਸੀਂ ਸਾਡੇ ਕੈਮਰੇ ਨਹੀਂ ਲੱਗੇ ਸੀਗੇ ਤੇ ਉਦੋਂ ਬਾਅਦ ਅਸੀਂ ਕਹਤਾ ਵੀ ਪਹਿਲਾਂ ਪੈਸੇ ਲੈਣੇ ਆ, ਮਤਲਬ ਵੀ ਤੇਲ ਪੰਪ ਵਾਲਿਆਂ ਨੂੰ ਬਾਅਦ ਚ ਤੇਲ ਪਾਉਣਾ।
ਨਹੀਂ ਬਾਈ, 2000 ਲੈ ਕੇ ਭੱਜਣ ਵਾਲਾ ਬੰਦਾ ਤਾਂ ਨਹੀਂ, ਰੱਜਿਆ ਬੰਦਾ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ। ਉਹ ਚਾਹੇ ਕੋਈ ਮੂਡ ਬਣ ਜਾਂਦਾ, ਚਾਹੇ ਬੰਦਾ ਚੌੜ ਪੈ ਜਾਂਦਾ, ਚਾਹੇ ਉਹ ਭਾਈਆਂ ਨੇ ਮੇਰੀ ਵੀ ਹੱਥ ਕਈ ਵਾਰੀ ਚੌੜ ਕਰਨ ਲੱਗ ਜਾਂਦੇ, ਭਾਈ ਯਾਰ ਦੇਖਾਂਗੇ ਮਗਰ ਭੱਜਦਾ ਕਿ ਨਾ, ਤੇ ਪਰ ਭੱਜਿਆ ਹਿੱਲਿਆ ਨਹੀਂ ਤੇਰਾ ਯਾਰ, ਉੱਥੇ ਹੀ ਖੜ ਗਿਆ ਹੈ।
ਹਿੱਲਿਆ ਇਹਨੂੰ ਦੇਖਦਾ ਹੀ।
ਨਹੀਂ, ਖੜਾ ਰਿਹਾ, ਖੜਾ ਰਿਹਾ।
ਹਾਂ, ਇਹ ਖੜਾ ਰਿਹਾ।
ਬਾਕੀ ਮੈਨੂੰ ਜਦੋਂ ਸਾਨੂੰ ਪਤਾ ਲੱਗੇ ਪੈਸੇ ਵਾਪਸ ਆ ਗਏ ਸੀ, ਉਹਦੇ ਵਾਪਸ ਮੁੜੇ 25 ਕੁ ਮਿੰਟ ਲੱਗਣ ਵਾਪਸ ਆ ਗਏ ਸੀ। ਉਦੋਂ ਨੂੰ ਬੰਦ ਕਰਕੇ ਇਹ ਵੀ ਪੈ ਗਏ ਸੀ, ਫਾਰਮ ਬੰਦ ਸੀਗਾ।
ਲੈ ਵੀ ਮਿੱਤਰੋ, ਇੱਕ ਤਾਂ ਬੇਨਤੀ ਆ, ਜਿੱਥੇ ਜਿੱਥੇ ਵੀਡੀਓ ਚੱਲਦੀ ਹੋ ਜਾਂ ਡਿਲੀਟ ਕਰ ਦਿਓ, ਬਹੁਤ ਜੋ ਵੀ ਇਹਨਾਂ ਦੀ ਸਜ਼ਾ ਲਾ ਲਓ ਹੋ ਗਈ ਹਨਾ, ਐਵੇਂ ਮੈਟਰ ਤੁਹਾਨੂੰ ਪਤਾ ਅੱਗੇ ਦੀ ਅੱਗੇ।
ਚਲੋ ਗਲਤੀ ਮੰਨ ਲਈ, ਇੰਨਾ ਹੀ ਬਹੁਤ ਆ ਬਾਈ ਯਾਰ, ਗਲਤੀ ਮੰਨ ਲਈ, ਗਲਤੀ ਮੰਨ ਲਈ ਬਾਈ ਬੰਦੇ ਨੇ, ਚਲੋ ਬਹੁਤ ਵਧੀਆ।
ਹਾਂ, ਗਲਤੀ ਮੰਨ ਲਈ। ਹਾਂ, ਕਹਿ ਦੇ ਬਾਈ, ਕਹਿ ਦੇ, ਤੂੰ ਬੇਨਤੀ ਕਰ ਦੇ। ਵੀਡੀਓ ਜਿੱਥੇ ਜਿਹੜੇ ਜਿਹੜੇ ਚੈਨਲਾਂ ਤੇ ਬਾਈ ਡਿਲੀਟ ਕਰ ਦਿਓ ਤੇ ਆ ਇਹਨੂੰ ਸ਼ੇਅਰ ਕਰ ਦਿਓ, ਗੱਲ ਖਤਮ। ਤੇ ਹੋਰ ਬਾਈ ਕੁਛ ਬਸ ਠੀਕ ਹੈ?
और सब ठीक है।
ਹਾਂ,
ਚਲੋ ਠੀਕ ਹੈ ਬਾਈ,
ਠੀਕ ਹੈ,
ਹੋਰ ਸਭ ਠੀਕ ਹੈ?
ਓਕੇ ਜੀ, ਧੰਨਵਾਦ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ।
ਠੀਕ ਹੈ ਜੀ, thank you. ਕੀ ਲਓ ਵੀ ਆਵਾਜ਼ ਨਹੀਂ ਸੀ ਆਈ ਮੈਕ 'ਚ, ਤੇ ਬਾਈ ਨੇ ਜਿਹੜੇ ਰਾਤ ਵਾਲੇ 2100 ਰੁਪਏ ਉਹ ਵੀ ਦਿੱਤਾ ਤੇ 500 ਰੁਪਏ ਕਹਿੰਦਾ ਮੈਂ ਭਈਏ ਨੂੰ ਇਨਾਮ ਵਜੋਂ ਵੱਧ ਦੇਣਾ। ਅਸੀਂ ਹੱਸਣ ਲੱਗ ਗਏ ਵੀ ਤਾਂ ਇਨਾਮ ਦੇਣਾ ਵੀ ਇਹ ਮਗਰ ਨਹੀਂ ਭੱਜਿਆ। ਤੇ ਚਲੋ ਬਾਈ ਇਹਨਾਂ ਦੇ ਆਪਸ ਵਿੱਚ ਸਾਰੀ ਸੁਲ੍ਹਾ ਸਫਾਈ ਮਨ ਮੁਟਾਵ ਹੋ ਗਏ, ਬਾਈ ਨੇ ਆਪਦੀ ਗਲਤੀ ਮੰਨ ਲਈ ਜਦੋਂ ਬੰਦਾ ਸਾਹਮਣੇ ਹੀ ਆ ਗਿਆ ਹਨਾ। ਤੇ ਆ ਦੇਖੋ ਬਾਈ ਆ ਲੈ ਨਹੀਂ ਰਿਹਾ ਸੀਗਾ ਤੇ ਅਸੀਂ ਚੌੜ ਕਰਨ ਲੱਗੇ ਸੀਗੇ ਕੀ ਯਾਰ ਤੂੰ ਡਬਲ ਮੰਗਦਾ ਵੀ 2000 ਮੰਗਦਾ, ਤੇ ਪਰ ਨਹੀਂ, ਉਹਨੇ ਬਰਾੜ ਨੇ ਵੀ ਕਹਿਤਾ ਵੀ ਨਹੀਂ ਲੈਣੇ ਯਾਰ, ਮੈਂ ਦੇ ਦੂੰਗਾ ਇਹਨੂੰ, ਕੋਈ ਦਿੱਕਤ ਨਹੀਂ। ਤੇ ਵੀ ਅਸੀਂ ਕੋਈ ਵੱਧ ਦੇ ਮਾਰੇ ਨੇ ਰੌਲਾ ਪਾਇਆ ਤੇ ਇਹ ਸਾਰਾ ਬਾਈ ਨਿਬੜ ਗਿਆ ਸਾਰਾ ਮਸਲਾ। ਤੇ ਪਹਿਲਾਂ ਵਾਲੀ ਵੀਡੀਓ ਡਿਲੀਟ ਕਰ ਦਿਓ, ਆਹ ਸ਼ੇਅਰ ਕਰ ਦਿਓ ਦੱਬ ਕੇ ਬਾਈ।